ਵੀਰ ਜੀ, ਇਹ ਪੁਰਾਣਾ ਵਿਰਾਸਤ ਹੀ, ਆਪਣੀ ਪੁਰਾਣਾ ਕਲਚਰ ਸੀ, ਜੋ ਲੋਕ ਵੀਰ ਜੀ ਇਹ ਭੁੱਲ ਚੁੱਕੇ ਸੀ। ਆਪਾਂ ਨੂੰ ਸ਼ੌਂਕ ਸੀ ਭਾਜੀ ਇਹਨਾਂ ਚੀਜ਼ਾਂ ਨਾਲ ਲਾਈਏ, ਜੋ ਪੁਰਾਣਾ ਵੇਲਾ ਤੁਹਾਨੂੰ ਪਤਾ ਸਹੀ ਹੁੰਦਾ ਸੀ। ਜਿੱਦਾਂ ਵੀਰ ਜੀ ਸਾਈਕਲ ਸੀ ਦੋਧੀਆਂ ਵਾਲਾ, ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਆਪਣੇ ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਫੱਟੀਆਂ ਹੁੰਦੀਆਂ ਸੀ, ਸਰਕਾਰੀ ਸਕੂਲ ਵਿੱਚ ਪੜ੍ਹਨਾ, ਗਾਚੀ ਨਾਲ ਕਲਮ ਨਾਲ ਲਿਖਣਾ, ਗਾਚੀ ਨਾਲ ਮਿਟਾਉਣਾ ਭਾਜੀ, ਇੱਦਾਂ ਇੱਕ ਮਧਾਣੀ ਹੁੰਦੀ ਸੀ। ਇਹ ਸਮੇਂ ਦੇ ਹਿਸਾਬ ਨਾਲ ਜੋ ਭਾਜੀ ਚੀਜ਼ਾਂ ਇਹ ਲੋਪ ਹੋ ਚੁੱਕੀਆਂ, ਆਪਣੇ ਮਨ 'ਚ ਭਾਜੀ ਸ਼ੌਂਕ ਸੀ ਇਹਨਾਂ ਚੀਜ਼ਾਂ ਨਾਲ। ਜੋ ਸਰਕਾਰੀ ਸਕੂਲ ਵਿੱਚ ਪੜ੍ਹਦੇ ਤਾਂ ਪਤਾ ਫੱਟੀਆਂ ਚੱਲਦੀਆਂ ਹੁੰਦੀਆਂ ਸੀ, ਪਹਾੜੇ ਚੱਲਦੇ ਹੁੰਦੇ ਸੀ। ਹੁਣ ਸਮੇਂ ਦੇ ਹਿਸਾਬ ਨਾਲ ਭਾਜੀ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਜਾਂ ਚਰਖੇ ਸਵਾਣੀਆਂ ਕਰਦੀਆਂ ਹੁੰਦੀਆਂ ਸੀ ਭਾਜੀ, ਚੱਕੀ ਹੁੰਦੀ ਸੀ ਉਦੋਂ, ਚੱਕੀ ਨੂੰ ਹੱਥ ਨਾਲ ਗੇੜਨਾ ਹੱਥੀਂ, ਜਾਣੀ ਖੁਰਾਕਾਂ ਖੁੱਲ੍ਹੀਆਂ ਹੁੰਦੀਆਂ ਸੀ, ਕੰਮ ਹੱਥੀਂ ਕਰਨਾ। ਹੁਣ ਸਮੇਂ ਜਿਹੜੇ ਭਾਜੀ ਉਹ ਸਮੇਂ 'ਚ ਬਹੁਤ ਬਦਲਾਅ ਆ। ਜੋ ਚੱਕੀ ਆਪਾਂ ਹੱਥ ਨਾਲ ਉਦੋਂ ਆਟਾ ਪੀਹਣਾ, ਹੱਥੀਂ ਕੰਮ ਕਰਨਾ, ਸਾਈਕਲ ਦੋਧੀਆਂ ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਸਮੇਂ ਦੇ ਹਿਸਾਬ ਨਾਲ ਜੋ ਇਹ ਚੀਜ਼ਾਂ ਭਾਈ ਲੋਪ ਹੋ ਚੁੱਕੀਆਂ, ਆਪਣਾ ਮੈਸੇਜ ਵੀਰ ਜੀ ਇਹੀ, ਇਹਨੂੰ ਕੋਈ ਵੇਖੇ, ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ, ਤੁਹਾਨੂੰ ਪਤਾ ਉਹ ਸਮਾਂ ਸਹੀ ਸੀ। ਹੁਣ ਇਸ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ।
ਹਾਂਜੀ ਬਾਈ ਜੀ, ਇਹ ਰੇਹੜੀ ਬਣਾਉਣ ਦੀ ਕਿਵੇਂ ਸੋਚੀ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਪਹਿਲਾਂ ਮੈਂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਵੀਰ ਜੀ, ਇਹ ਪੁਰਾਣਾ ਵਿਰਾਸਤ ਹੀ, ਆਪਣੀ ਪੁਰਾਣਾ ਕਲਚਰ ਸੀ, ਜੋ ਲੋਕ ਵੀਰ ਜੀ ਇਹ ਭੁੱਲ ਚੁੱਕੇ ਸੀ। ਆਪਾਂ ਨੂੰ ਸ਼ੌਂਕ ਸੀ ਭਾਜੀ ਇਹਨਾਂ ਚੀਜ਼ਾਂ ਨਾਲ ਲਾਈਏ, ਜੋ ਪੁਰਾਣਾ ਵੇਲਾ ਤੁਹਾਨੂੰ ਪਤਾ ਸਹੀ ਹੁੰਦਾ ਸੀ। ਜਿੱਦਾਂ ਵੀਰ ਜੀ ਸਾਈਕਲ ਸੀ ਦੋਧੀਆਂ ਵਾਲਾ, ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਆਪਣੇ ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਫੱਟੀਆਂ ਹੁੰਦੀਆਂ ਸੀ, ਸਰਕਾਰੀ ਸਕੂਲ ਵਿੱਚ ਪੜ੍ਹਨਾ, ਗਾਚੀ ਨਾਲ ਕਲਮ ਨਾਲ ਲਿਖਣਾ, ਗਾਚੀ ਨਾਲ ਮਿਟਾਉਣਾ ਭਾਜੀ, ਇੱਦਾਂ ਇੱਕ ਮਧਾਣੀ ਹੁੰਦੀ ਸੀ। ਇਹ ਸਮੇਂ ਦੇ ਹਿਸਾਬ ਨਾਲ ਜੋ ਭਾਜੀ ਚੀਜ਼ਾਂ ਇਹ ਲੋਪ ਹੋ ਚੁੱਕੀਆਂ, ਆਪਣੇ ਮਨ 'ਚ ਭਾਜੀ ਸ਼ੌਂਕ ਸੀ ਇਹਨਾਂ ਚੀਜ਼ਾਂ ਨਾਲ। ਜੋ ਸਰਕਾਰੀ ਸਕੂਲ ਵਿੱਚ ਪੜ੍ਹਦੇ ਤਾਂ ਪਤਾ ਫੱਟੀਆਂ ਚੱਲਦੀਆਂ ਹੁੰਦੀਆਂ ਸੀ, ਪਹਾੜੇ ਚੱਲਦੇ ਹੁੰਦੇ ਸੀ। ਹੁਣ ਸਮੇਂ ਦੇ ਹਿਸਾਬ ਨਾਲ ਭਾਜੀ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਜਾਂ ਚਰਖੇ ਸਵਾਣੀਆਂ ਕਰਦੀਆਂ ਹੁੰਦੀਆਂ ਸੀ ਭਾਜੀ, ਚੱਕੀ ਹੁੰਦੀ ਸੀ ਉਦੋਂ, ਚੱਕੀ ਨੂੰ ਹੱਥ ਨਾਲ ਗੇੜਨਾ ਹੱਥੀਂ, ਜਾਣੀ ਖੁਰਾਕਾਂ ਖੁੱਲ੍ਹੀਆਂ ਹੁੰਦੀਆਂ ਸੀ, ਕੰਮ ਹੱਥੀਂ ਕਰਨਾ। ਹੁਣ ਸਮੇਂ ਜਿਹੜੇ ਭਾਜੀ ਉਹ ਸਮੇਂ 'ਚ ਬਹੁਤ ਬਦਲਾਅ ਆ।
ਤੇ ਤੁਸੀਂ ਇਸ ਰੇਹੜੀ ਬਣਾ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਇਹ ਵੀਰ ਜੀ ਮੈਸੇਜ ਆਪਣਾ ਇਹੀ ਆ ਵੀ ਇਹ ਆਪਣੀ ਜੋ ਚੀਜ਼ਾਂ ਆਪਾਂ ਲਾਈਆਂ ਪੁਰਾਣੀ ਵਿਰਾਸਤ ਆ ਭਾਜੀ, ਕਿੱਦਾਂ ਊੜਾ ਆੜਾ ਲਿਖਾਇਆ, ਤੁਹਾਨੂੰ ਪਤਾ ਹੁਣ ਪੰਜਾਬ ਦੀ ਊੜੇ ਦਾ ਟ੍ਰੈਂਡ ਭਾਜੀ ਖਤਮ ਹੁੰਦਾ ਜਾਂਦਾ ਹੌਲੀ ਹੌਲੀ, ਪੰਜਾਬੀ ਗੁਰਮੁਖੀ ਦਾ ਖਤਮ ਹੁੰਦਾ ਜਾਂਦਾ ਟ੍ਰੈਂਡ। ਜਿੱਦਾਂ ਆਪਣੇ ਭਾਜੀ ਪਲੰਘ ਲਾਇਆ ਵਾ, ਪਲੰਘ ਪਹਿਲਾਂ ਵਿਆਹਾਂ ਸ਼ਾਦੀਆਂ ਦੇ ਘਰਾਂ ਦੀ ਸ਼ਾਨ ਹੁੰਦੇ ਸੀ, ਪਹਾੜੇ ਲਿਖਾਏ ਆਪਾਂ, ਚਲੋ ਹੁਣ ਤੇ ਟੇਬਲ ਚੱਲ ਪਏ ਭਾਜੀ, ਚਰਖੇ ਆ, ਜਿੱਦਾਂ ਸਵਾਣੀਆਂ ਚਰਖਾ ਕਰਦੀਆਂ ਹੁੰਦੀਆਂ ਸੀ, ਤੁਹਾਨੂੰ ਪਤਾ ਚੱਕੀ ਲਾਈ ਆ, ਜੋ ਚੱਕੀ ਆਪਾਂ ਹੱਥ ਨਾਲ ਉਦੋਂ ਆਟਾ ਪੀਹਣਾ, ਹੱਥੀਂ ਕੰਮ ਕਰਨਾ, ਸਾਈਕਲ ਦੋਧੀਆਂ ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਸਮੇਂ ਦੇ ਹਿਸਾਬ ਨਾਲ ਜੋ ਇਹ ਚੀਜ਼ਾਂ ਭਾਈ ਲੋਪ ਹੋ ਚੁੱਕੀਆਂ, ਆਪਣਾ ਮੈਸੇਜ ਵੀਰ ਜੀ ਇਹੀ, ਇਹਨੂੰ ਕੋਈ ਵੇਖੇ, ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ, ਤੁਹਾਨੂੰ ਪਤਾ ਉਹ ਸਮਾਂ ਸਹੀ ਸੀ। ਹੁਣ ਇਸ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ।
ਇਹ ਤੋਂ ਕੰਮ ਕੀ ਲੈਂਦੇ ਹੋ ਤੁਸੀਂ?
ਕੰਮ ਆਪਣਾ ਭਾਜੀ ਫੋਨ ਤੇ ਹੀ ਚੱਲਦਾ, ਜੋ ਵੀ ਕੰਮ ਹੋਵੇ ਹੁਣ ਫੋਨ ਤੇ ਕਨੈਕਟ ਫੋਨ ਆ ਜਾਂਦਾ, ਉਦੋਂ ਭਾਜੀ ਕੰਮ ਤੇ ਚੱਲ ਜਾਈਦਾ ਵਾ।
ਨਹੀਂ ਨਹੀਂ, ਕੰਮ ਕੀ, ਕਿਹੜੇ ਕਿਹੜੇ ਕੰਮ ਨੇ ਜੋ ਸਵਾਰੀਆਂ ਢੋਣ ਵਾਸਤੇ?
ਹਾਂਜੀ ਭਾਜੀ, ਸਵਾਰੀਆਂ ਵੀ ਢੋਈ ਦੀਆਂ ਵਾ, ਬੈੱਡ, ਜੋ ਵੀ ਕੰਮ ਮਿਲੇ ਆਪਣਾ ਭਾਜੀ ਕੰਮ ਫੋਨ ਤੇ ਹੀ ਆ।
ਤੇ ਜਦੋਂ ਭਾਰਾ ਸਮਾਨ ਲਾਦਦੇ ਤੇ ਫਿਰ ਖਰਾਬ ਨਹੀਂ ਹੁੰਦੀ?
ਨਹੀਂ, ਭਾਰਾ ਭਾਜੀ ਬਸ 20 ਤੋੜਿਆਂ ਦਾ ਪੱਲਾ ਰੱਖੀਦਾ ਨਾਲ ਭਾਜੀ, ਉਹ ਪੱਲਾ ਵਿਛਾ ਲਈਦਾ ਫਿਰ।
ਅੱਛਾ ਅੱਛਾ।
ਤੇ ਲੋਕ ਜਦੋਂ ਦੇਖਦੇ ਆ, ਫਿਰ ਲੋਕ ਖਿਲਾਰ ਖਿਲਾਰ ਕੇ ਫੋਟੋਆਂ ਫਾਟੋਆਂ ਖਿਚਾਉਂਦੇ ਇਹਦੇ ਨਾਲ?
ਹਾਂਜੀ ਭਾਈ, ਲੋਕ ਵੇਖ ਕੇ ਖੁਸ਼ ਹੁੰਦੇ ਆ ਵੀ ਵਧੀਆ ਚੀਜ਼ ਬਣਾਈ ਮੁੰਡੇ ਨੇ। ਫੋਟੋਆਂ ਵੀ ਭਾਜੀ ਖਿੱਚਦੇ, ਵੀਡੀਓ ਵੀ ਬਣਾਉਂਦੇ। ਹੁਣ ਵੀ ਭਾਜੀ ਆ ਸੁਰ ਸਿੰਘ ਦੀ ਧਰਤੀ ਤੇ ਆਪਾਂ ਆਏ ਆ। ਅੱਜ ਰਾਹ ਦੇ ਵਿੱਚ ਵੀ ਕਾਫੀ ਵੀਰਾਂ ਨੇ ਆਪਾਂ ਡੱਕ ਕੇ ਪੁੱਛਿਆ ਸੀ। ਇੱਥੇ ਵੀ ਕਾਫੀ ਵੀਰਾਂ ਨੇ ਵੀਡੀਓ ਬਣਾਈ ਸੀ, ਵਧੀਆ ਚੀਜ਼ ਬਣਾਈ ਮੁੰਡੇ ਨੇ।
ਲੋਕ ਕਿੱਦਾਂ ਦਾ ਰਿਸਪੌਂਸ ਦਿੰਦੇ ਜਦੋਂ ਇਹ ਰੇਹੜੀ ਨੂੰ ਵੇਖਦੇ ਆ?
ਵੇਖ ਕੇ ਬਹੁਤ ਵਧੀਆ ਖੁਸ਼ੀ ਹੁੰਦੀ ਅਗਲੇ ਦੇ ਮਨ ਨੂੰ ਵੀ। ਅਗਲੇ ਕਹਿੰਦੇ ਵਧੀਆ ਸੋਹਣੀ ਚੀਜ਼ ਬਣਾਈ, ਫਿਰ ਆਪਾਂ ਨੂੰ ਭਾਜੀ ਖੁਸ਼ੀ ਮਿਲਦੀ। ਚਲੋ ਅਗਲੇ ਨੂੰ ਚੰਗਾ ਲੱਗਦਾ ਜੋ ਹਰ ਕੋਈ ਵੇਖਦਾ ਵਾ, ਵੇਖ ਕੇ ਖੁਸ਼ ਹੁੰਦਾ ਵੀ ਮੁੰਡੇ ਪੁਰਾਣਾ ਕਲਚਰ ਤੇ ਪੁਰਾਣੀ ਵਿਰਾਸਤ ਸਾਂਭੀ ਵੀਰ ਨੇ।
ਤੁਹਾਡੇ ਮਨ 'ਚ ਕਿਵੇਂ ਆਈ ਇਹ ਚੀਜ਼ ਬਣਾਉਣ ਦੀ?
ਇਹ ਮਨ 'ਚ ਭਾਜੀ ਸ਼ੌਂਕ ਹੀ ਇਹਨਾਂ ਚੀਜ਼ਾਂ ਨਾਲ, ਆਪਣਾ ਪੰਜਾਬ ਦੀ ਜੰਮਪਲ ਆ, ਪੰਜਾਬ ਦੀ ਧਰਤੀ ਮਿੱਟੀ ਏ, ਇਹਨਾਂ ਚੀਜ਼ਾਂ ਨਾਲ ਭਾਜੀ ਪਿਆਰ ਹੀ ਆਪਾਂ ਨੂੰ। ਇਹ ਚੀਜ਼ ਸੋਚੀ ਵੀ ਲਾਈਏ, ਦੁਨੀਆ ਨੂੰ ਜਗਾਈਏ, ਦੁਬਾਰਾ ਤੋਂ ਪੁਰਾਣਾ ਵੇਲਾ ਲਿਆਈਏ।
ਤੇ ਇਹਦੇ ਵਿੱਚ ਕੋਈ ਤੁਹਾਡਾ ਮਾਨ ਸਨਮਾਨ ਵੀ ਹੋਇਆ ਇਹ ਰੇਹੜੀ ਨੂੰ ਵੇਖ ਕੇ?
ਹਾਂਜੀ, ਮਾਨ ਸਨਮਾਨ ਹੁਣ ਤਾਈਂ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਭਾਈ 10,000 ਦੇ ਸਨਮਾਨ ਹੋ ਚੁੱਕੇ ਵਾਹਿਗੁਰੂ ਦੀ ਕਿਰਪਾ ਨਾਲ। ਪਹਿਲਾ ਸਨਮਾਨ ਬਾਬਾ ਆਪਣਾ ਵੀਰ ਜੀ ਸਭਰਾਵਾਂ ਦੀ ਧਰਤੀ ਬਾਬਾ ਸਾਧ ਸਿੰਘ ਜਥੇਬੰਦੀ, ਵੱਡਾ ਵੀਰ ਹਰਪ੍ਰੀਤ ਸਭਰਾ, ਉਹਨਾਂ ਨੇ 5100 ਰੁਪਏ ਸਨਮਾਨਿਤ ਕੀਤਾ ਸੀ ਭਾਜੀ। ਦੂਜਾ ਸਨਮਾਨ ਹੋਇਆ ਸੀ ਭਾਜੀ ਆਪਣੇ ਧੁੰਨ ਪਿੰਡ ਖੇਮਕਰਨ ਹਲਕੇ 'ਚ, ਉੱਥੇ 5100 ਰੁਪਏ ਦਾ।
ਅੱਛਾ ਅੱਛਾ।
ਤੀਜਾ ਸਨਮਾਨ ਵੀਰ ਜੀ ਆਪਣੇ ਪਿੰਡ ਬ੍ਰਹਮਪੁਰੇ ਧਰਤੀ 3 ਨਵੰਬਰ ਨੂੰ ਮੇਲਾ ਸੀ, ਉੱਥੇ ਵੀਰਾਂ ਨੇ ਆਪਣੇ ਵੀਰ ਦਿਲਬਾਗ ਹੋਣੀ, ਵੀਰ ਮਾਹੀ ਹੋਣੀ, ਵੀਰ ਜਪਜੋਤ ਹੋਣੀ, ਜਪਜੀਤ ਹੋਣੀ, ਹੋਰ ਵੀਰਾਂ ਨੇ ਵੀਰ ਜੀ 5100 ਰੁਪਏ ਸਨਮਾਨਿਤ ਕੀਤਾ ਸੀ।
ਰੇਹੜੀ ਵੇਖ ਕੇ?
ਰੇਹੜੀ ਵੇਖ ਕੇ। ਪੰਜਾਬ ਦਾ ਕਲਚਰ। 6 ਤਰੀਕ ਨੂੰ ਭਾਜੀ ਬਾਬਾ ਸਾਧ ਸਿੰਘ ਸਭਰਾਵਾਂ ਵਾਲੇ NRI ਵੀਰ, ਉਹਨਾਂ ਦੇ ਸਹਿਯੋਗ ਸਦਕਾ 10,000 ਰੁਪਇਆ ਸੋਨੇ ਦੀ ਮੁੰਦਰੀ ਨਾਲ ਭਾਈ ਸਨਮਾਨ ਹੋਇਆ ਆਪਣਾ।
ਅੱਛਾ ਅੱਛਾ। ਉਹ ਮੇਲਿਆਂ ਕਿਲੇ ਲੈ ਕੇ ਜਾਂਦੇ ਹੋ ਇਹਨੂੰ?
ਹਾਂਜੀ, ਮੇਲਿਆਂ 'ਚ ਖੜੀਦੀ ਆ। ਆ 15 ਦਸੰਬਰ ਨੂੰ ਭਾਜੀ ਰਾਣੀ ਵਾਲਾ ਦੀ ਧਰਤੀ ਤੇ ਕਬੱਡੀ ਕੱਪ ਸੀ, ਉੱਥੇ NRI ਦੇ ਸਹਿਯੋਗ ਨਾਲ ਆਪਣਾ ਵੀਰ ਜੀ 11,000 ਰੁਪਇਆ ਸਨਮਾਨਿਤ ਹੋਇਆ ਸੀ।
ਅੱਛਾ ਅੱਛਾ ਅੱਛਾ। ਮਤਲਬ ਜਦੋਂ ਤੁਸੀਂ ਮੇਲਿਆਂ 'ਚ ਲੈ ਕੇ ਜਾਂਦੇ ਹੋ, ਲੋਕ ਮਾਨ ਸਨਮਾਨ ਵੀ ਕਰਦੇ ਆ?
ਹਾਂਜੀ ਭਾਜੀ, ਲੋਕ ਵੇਂਹਦੇ, ਵੇਖ ਕੇ ਖੁਸ਼ ਹੁੰਦੇ, ਮਾਨ ਸਨਮਾਨ ਕਰਦੇ, ਆਪਾਂ ਨੂੰ ਵੀ ਚਲੋ ਵਧੀਆ ਹੁੰਦਾ ਵੀ ਚਲੋ ਅਗਲੇ ਨੂੰ ਚੀਜ਼ ਚੰਗੀ ਲੱਗੀ ਭਾਜੀ।
ਜਿਹੜੇ ਸਾਡੇ ਨਾ ਬੱਚੇ ਪੰਜਾਬੀ ਨਾਲੋਂ ਟੁੱਟ ਰਹੇ ਆ, ਮਾਂ ਪਿਓ ਸਾਡੇ ਕਹਿੰਦੇ ਸਾਡਾ ਬੱਚਾ ਅੰਗਰੇਜ਼ੀ ਪੜ੍ਹੇ, ਹਨਾ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਭਾਜੀ, ਮੈਂ ਸੁਨੇਹਾ ਇਹੀ ਦੇਣਾ ਵਾ, ਆਪਣੀ ਪੰਜਾਬੀ, ਗੁਰਮੁਖੀ ਪੰਜਾਬੀ ਮਾਂ ਬੋਲੀ, ਆਪਾਂ ਇਹਨੂੰ ਭੁੱਲੀਏ ਨਾ ਭਾਜੀ, ਇਹਨੂੰ ਆਪਾਂ ਸਾਂਭ ਕੇ ਰੱਖੀਏ। ਆਪਾਂ ਨੂੰ ਜਿਵੇਂ ਅੰਗਰੇਜ਼ੀ ਜ਼ਰੂਰੀ ਆ, ਉਵੇਂ ਭਾਜੀ ਪੰਜਾਬੀ ਵੀ ਜ਼ਰੂਰੀ ਆ। ਆਪਾਂ ਨੂੰ ਪੰਜਾਬੀ ਪੜ੍ਹਨੀ ਵੀ ਚਾਹੀਦੀ ਆ, ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।